ਹਾਂ ਵੀ ਵੀਰੇ, ਕੀ ਹਾਲ ਆ ਵੀ ਸਾਰਿਆਂ ਦਾ? ਆ ਇੱਕ ਮਿੱਤਰ ਆ ਵੀਰੇ, ਇਹ ਅਫੀਮ ਦੱਸਣਾ ਛੱਡਣ ਦਾ ਤੈਨੂੰ ਦੱਸ ਰਿਹਾ ਵੀ ਕਿਵੇਂ ਅਫੀਮ ਛੱਡੀ ਜਾਂਦੀ ਆ, ਹਨਾ। ਆਉਂਦੇ ਤਾਂ ਬਹੁਤ ਨੇ ਆਪਣੇ ਢੰਗ ਦੱਸਣ ਵਾਲੇ, ਜਿਹੜੇ ਜੁਗਤਾਂ ਦੱਸਦੇ ਨੇ ਵੀ ਖਮਨੀ ਅਸੀਂ ਕਿੱਡੇ ਕੁ, ਵੀ ਅਸੀਂ ਬਹੁਤ ਖਮਨੀ ਕਾਰੀਗਰ ਆ, ਹਨਾ, ਵੀ ਅਫੀਮ ਐਂ ਛੱਡੀ ਜਾਂਦੀ ਆ, ਉਹ ਛੱਡੀ ਜਾਂਦੀ ਆ ਜੀ, ਅਫੀਮ ਛੱਡਣੀ ਸੌਖੀ ਬਹੁਤ ਆ ਜੀ, ਅਫੀਮ ਨੂੰ ਐਂ ਆ, ਉਹ ਆ। ਜਾਣੀ ਇਹ ਆਪਦੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਖਮਨੀ ਬਹੁਤ ਵੱਡੇ ਕਾਰੀਗਰ ਆ, ਠੀਕ ਆ ਕਿ ਨਹੀਂ? ਇਹਨਾਂ ਨੂੰ ਜੇ ਪੁੱਛੇ, ਜਿਵੇਂ ਦੱਸਦੇ ਨੇ ਜੀ ਐਂ ਜੀ ਐਂ, ਵੀ ਉਹੀ ਗੱਲ ਆ ਗਈ ਨਾ ਸੱਚੀ, ਜਿਵੇਂ ਕਹਿੰਦੇ ਨੇ ਜਿੱਥੇ ਸਕੀ ਭੈਣ ਦੇ ਵੈਣ ਪਾਉਣੇ ਨੇ, ਹੈਂ, ਮਾਸੀ ਦੀ ਕੁੜੀ ਕਿੱਥੋਂ ਪਾ ਦੂ। ਆ ਇੱਕ ਮੈਂ ਉਹ ਨਹੀਂ ਕਹਿੰਦਾ ਹੈਗਾ ਵੀ ਛੱਡਿਆ ਨਹੀਂ ਜਾਂਦਾ ਨਸ਼ਾ, ਸਾਰਾ ਕੁਝ ਛੱਡਿਆ ਜਾਂਦਾ, ਬਟ ਆਹ ਬਾਈ ਆ ਜਿਹੜਾ ਦੱਸ ਰਿਹਾ ਆਪਾਂ ਨੂੰ ਵੀ ਆਹ ਇੱਦਾਂ ਕਰ ਲਓ, ਇੱਦਾਂ ਕਰ ਲਓ। ਨਾਲੇ ਤਾਂ ਮਾਂ ਦਾ ਪੁੱਤ ਇਹ ਕਹੀ ਜਾਂਦਾ ਵੀ ਮੈਂ ਬਾਹਲਾ ਕੀਤਾ ਨਹੀਂ ਯਾਰ, ਨਾਲੇ ਤਾਂ ਥੋੜ੍ਹਾ ਜਿਹਾ ਵੀ ਐਂ ਆਪਦੇ ਆਪ ਨੂੰ ਘੈਂਟ ਬਣ ਰਿਹਾ ਨਾ, ਵੀ ਮੈਂ ਕੀਤਾ ਨਹੀਂ, ਮੈਂ ਤਾਂ 5-4 ਮਹੀਨੇ ਕੀਤਾ, ਠੀਕ ਆ ਕਿ ਨਹੀਂ? 5-4 ਮਹੀਨਿਆਂ ਦਾ ਆਪਾਂ ਨੂੰ ਪਤਾ ਹੁੰਦਾ, ਠੀਕ ਆ ਕਿ ਨਹੀਂ? ਨਾਲੇ ਕਹੀ ਜਾਂਦਾ ਵੀ ਮੈਂ ਛੱਡਤਾ ਜੀ, 5-4 ਮਹੀਨੇ ਮੈਂ ਕੀਤਾ, ਨਾਲੇ ਸ਼ੋਅ ਇਹ ਕਰ ਰਿਹਾ ਵੀ ਮੈਂ ਖਮਨੀ ਕਿੱਡਾ ਕੁ ਵੱਡਾ ਵੀ ਉਹ ਅਮਲੀ ਆ। ਮੇਰੇ ਵੀਰਿਆ, ਚਾਹੇ ਤੂੰ 5-4 ਮਹੀਨੇ ਕੀਤਾ, ਚਾਹੇ 2 ਸਾਲ ਕੀਤਾ, ਚਾਹੇ 6 ਸਾਲ ਕੀਤਾ, ਕਹਿਣਾ ਤੈਨੂੰ ਅਮਲੀ ਹੀ ਅਗਲੇ ਨੇ, ਠੀਕ ਆ ਕਿ ਨਹੀਂ? ਸੋ ਭਰਾਵਾ, ਐਵੇਂ ਨਹੀਂ ਜ਼ਿਆਦਾ ਜੁਗਤਾਂ ਦੇਈਦੀਆਂ। ਤੁਸੀਂ ਕਰਦੇ ਹੋ ਐਡਵਰਟਾਈਜ਼ਮੈਂਟ, ਠੀਕ ਆ ਕਿ ਨਹੀਂ? ਸਾਨੂੰ ਪਤਾ ਕਾਹਦੀ ਐਡਵਰਟਾਈਜ਼ਮੈਂਟ ਕਰਦੇ ਹੋ, ਐਵੇਂ ਆਪਦੀਆਂ ਰਾਇ ਨਾ ਦਿਆ ਕਰੋ। ਮੈਂ ਪਹਿਲਾਂ ਤੁਹਾਨੂੰ ਇਹਦੀ ਵੀਡੀਓ ਦਿਖਾਉਣਾ, ਫਿਰ ਤੁਹਾਨੂੰ ਦੱਸਦਾ ਵੀ ਇਹ ਕਾਹਦੀ ਐਡਵਰਟਾਈਜ਼ਮੈਂਟ ਕਰ ਰਿਹਾ। ਪਹਿਲਾਂ ਇਹਦੀ ਵੀਡੀਓ ਦੇਖੋ, ਉਹਦੇ ਫੇਰ ਗੱਲ ਕਰਦੇ ਹਾਂ।
ਆ ਤੁਹਾਨੂੰ ਪਤਾ ਬਾਬੇ, ਅਫੀਮ ਵਾਲੇ ਜਿਹੜੇ ਬੰਦੇ ਆ ਨਾ, ਜਿਨ੍ਹਾਂ ਨੂੰ ਅਫੀਮ ਦੀ ਤੋੜ ਲੱਗਦੀ ਆ ਜਾਂ ਅਫੀਮ ਖਾਂਦੇ ਆ, ਦੇਖੋ ਮੈਂ ਬਾਹਲਾ ਵੱਡਾ ਤਜਰਬਾ ਤਾਂ ਹੈ ਨਹੀਂਗਾ, ਪਰ ਹੋ ਸਕਦਾ ਵੀ ਸ਼ਾਇਦ ਤੁਹਾਡੇ ਨਾਲ ਮੈਚ ਕਰੇ ਮੇਰੀ ਗੱਲ, ਹੈ ਨਾ। ਅਫੀਮ ਵਾਲੇ ਜਿੰਨੇ ਭਰਾ ਹੈਗੇ ਆ, ਇਹ ਕੀ ਆ, ਜਦੋਂ ਛੱਡਦੇ ਆ ਨਾ, ਪਹਿਲੇ 2-3 ਦਿਨ ਨਹੀਂ ਇਹਨਾਂ ਨੂੰ ਇੰਨੀ ਦਿੱਕਤ ਆਉਂਦੀ। ਚੌਥੇ ਦਿਨ ਤੋਂ ਇਹਨਾਂ ਨੂੰ ਆਉਣ ਲੱਗਦੀਆਂ ਬਾਸੀਆਂ। ਜਿਹੜਾ ਮੇਰਾ ਪਰਸਨਲੀ ਤਜਰਬਾ, ਮੈਂ ਵੀ ਕਿਸੇ ਟਾਈਮ ਛੱਡੀ ਆ, ਮੈਂ ਬਾਹਲਾ ਟਾਈਮ ਨਹੀਂ ਖਾਧੀ, ਮੈਂ ਤੁਹਾਨੂੰ ਕਲੀਅਰ ਦੱਸਾਂ, ਮੈਂ ਤਾਂ 2, 4, 6 ਮਹੀਨੇ ਵਾਲਾ ਹੀ ਆ, ਪਰ ਕਈਆਂ ਨੂੰ 15-15, 20-20 ਸਾਲ ਹੋ ਗਏ। ਤੇ ਕਈ ਹੈਗੇ ਮਤਲਬ ਤੀਜੇ ਚੌਥੇ ਦਿਨ ਜਾ ਕੇ ਬਾਸੀਆਂ, ਜਿਹੜੀਆਂ ਨੀਂਦ, ਮਤਲਬ ਸੁਸਤੀ, ਅੱਖਾਂ ਚੋਂ ਪਾਣੀ, ਹੈ ਨਾ, ਇਹ ਆਉਣ ਲੱਗ ਜਾਂਦੀਆਂ। ਚੌਥੇ ਪੰਜਵੇਂ ਦਿਨ ਫਿਰ ਜਿਵੇਂ ਜਿਵੇਂ ਦਿਨ ਟੱਪਦੇ, ਫਿਰ ਲੱਤਾਂ ਚੋਂ ਸੇਕ, ਖੁੱਚਾਂ ਦੇ ਵਿੱਚੋਂ ਵੀ ਜਿਵੇਂ ਕਿਸੇ ਨੇ ਡਾਂਗਾਂ ਮਾਰਦਾ, ਜਿਵੇਂ ਜਾਨ ਨਿਕਲਦੀ ਹੁੰਦੀ ਆ ਉੱਥੋਂ, ਠੀਕ ਹੈ। ਫਿਰ ਇਹ ਵੀ ਤੋੜ ਬੰਦਾ ਜਿਵੇਂ ਨਾ ਕਿਵੇਂ ਜਿਹੜਾ ਦਿਮਾਗ ਤੋਂ ਉੱਥੋਂ ਸਟਰੋਂਗ ਹੋਵੇ ਨਾ, ਉਹ ਝੱਲ ਜਾਂਦਾ ਗਾ। ਉਹਨੂੰ ਪਤਾ ਵੀ ਯਾਰ ਹੁਣ ਨਹੀਂ ਖਾਣੀ, ਵੀ ਜੇ ਹੁਣ ਵੀ ਨਾ ਛੱਡੀ ਭੈਣ ਚੋਦ ਦੀ, ਜੇ ਛੇਵੇਂ ਸੱਤਵੇਂ ਦਿਨ ਫਿਰ ਇੱਕ ਦਿਨ ਖਾ ਲਈ ਨਾ, ਫਿਰ ਕੱਲ੍ਹ ਨੂੰ ਫਿਰ ਮੰਗੂਗਾ ਸਰੀਰ, ਫਿਰ ਉਹ ਕੱਢਦਾ ਹੋਰ ਦਿਨ। ਫਿਰ ਜਦੋਂ ਗੱਲ ਜਾਂਦੀ ਹੈ 12ਵੇਂ, 13ਵੇਂ, 14ਵੇਂ ਦਿਨ ਤੇ, ਫਿਰ ਉਦੋਂ ਬਾਅਦ ਸਰੀਰ ਦਾ ਕਸ਼ਟ ਦਿਨੋਂ ਦਿਨ ਘਟਦਾ ਜਾਂਦਾ, ਉਹਨੂੰ ਆਦਤ ਪੈਣ ਲੱਗ ਜਾਂਦੀ ਹੈ ਸਰੀਰ ਨੂੰ ਉਦਾਂ ਹੀ ਰਹਿਣ ਦੀ। ਫਿਰ ਉਦੋਂ ਬਾਅਦ ਉਹਨੂੰ ਮਨ ਦੇ ਵਿੱਚ ਕੀ ਹੁੰਦਾ ਬੰਦੇ ਦੇ ਵੀ ਯਾਰ ਹੁਣ ਤਾਂ 12-13 ਦਿਨ ਲੰਘਾ ਦੇ ਉਸਤਾਦ, ਹੁਣ ਖਾ ਲਈਏ, ਮਾੜੀ ਜਿਹੀ ਖਾ ਲੈਂਦੇ ਹਾਂ, ਅੱਜ ਮਨ ਜਿਹਾ ਨਹੀਂ ਕਰਦਾ ਯਾਰ, ਜੀ ਜਿਹਾ ਨਹੀਂ ਲੱਗਦਾ, ਅੱਜ ਕੰਮ ਨਹੀਂ ਹੋਣਾ, ਅੱਜ ਮੈਂ ਉੱਥੇ ਦੂਰ ਜਾਣਾ ਗਾ ਸਫ਼ਰ ਦੇ ਉੱਤੇ, ਅੱਜ ਥੋੜ੍ਹਾ ਜਿਹਾ ਖਿੱਚ ਧੂਹ ਵਾਲਾ ਕੰਮ ਹੈ, ਭਾਰੀ ਕੰਮ ਆ, ਅੱਜ ਥੋੜ੍ਹੀ ਜਿਹੀ ਖਾ ਲਾ, 13-14 ਦਿਨ ਤਾਂ ਆਪਾਂ ਕੱਢ ਹੀ ਦਿੱਤੇ, ਅੱਜ ਦਾ ਦਿਨ ਖਾ ਲਾ, 13-14 ਹੋਰ ਕੱਢ ਦਿਆਂਗੇ। ਪਰ ਜਿੱਦੇ ਤੁਸੀਂ ਉਹਦੇ ਖਾ ਲਈ ਨਾ 13ਵੇਂ 14ਵੇਂ ਦਿਨ, 15ਵੇਂ ਨਹੀਂ ਮੈਂ ਕਹਿੰਦਾ ਯਾਰ, 16ਵੇਂ ਨਹੀਂ ਕਹਿੰਦਾ, 17ਵੇਂ ਦਿਨ ਤੂੰ ਫੇਰ ਚੱਕੇਗਾ ਉਹਨੂੰ ਵੀ ਯਾਰ ਹੁਣ ਤਾਂ ਕੋਈ ਨਹੀਂ, ਹੁਣ ਤਾਂ ਤੋੜ ਦੇ ਉੱਤੇ ਕਾਬੂ ਪਾ ਲਿਆ ਮੈਂ। ਪਰ ਜਿਹੜਾ ਤਾਂ ਉਹ ਇੱਕ ਜਾਂ ਦੋ ਦਿਨ ਜਿਹੜੇ ਤੂੰ ਖਾਏਗਾ ਨਾ, ਉਹ ਤੈਨੂੰ ਫੇਰ ਦੁਬਾਰੇ ਉਸੇ ਜਾਲ 'ਚ ਫਸਾਊ।
ਤਾਂ ਜਦੋਂ ਇਦਾਂ ਦੀ ਦਿੱਕਤ ਆਵੇ ਨਾ 13ਵੇਂ 14ਵੇਂ ਦਿਨ, ਜਿਹੜੇ ਭਰਾ ਛੱਡਣ ਦੀ ਕੋਸ਼ਿਸ਼ ਕਰ ਰਹੇ ਆ, ਜਿਨ੍ਹਾਂ ਨੇ 13 14 ਦਿਨ ਕੱਢ ਲਏ, ਉਦੋਂ ਮਿੱਤਰਾ ਇੱਕ ਕੈਪਸੂਲ ਬਸ ਤੂੰ ਪ੍ਰਾਈਮ ਟੈਸਟਾ ਬੂਸਟਰ ਦਾ ਖਾ ਲਈ ਫੀਮ ਦੀ ਥਾਂ ਤੇ, ਤੈਨੂੰ ਐ ਨਹੀਂ ਲੱਗੂਗਾ ਵੀ ਤੇਰਾ ਦਿਨ ਨਹੀਂ ਨਿਕਲਦਾ, ਤੇਰਾ ਦਿਨ ਨਿਕਲੂਗਾ ਤੀਆਂ ਵਾਂਗੂ। ਸਿਰਫ ਇੱਕ ਕੈਪਸੂਲ ਖਾਣਾ ਪ੍ਰਾਈਮ ਟੈਸਟੇ ਦਾ ਤੇ ਨਾਲ ਦੋ ਕੈਪਸੂਲ ਖਾਣੇ ਨੇ ZMA ਦੇ, ਉਹ ਹੁੰਦੀ ਹੈ ਜ਼ਿੰਕ ਮੈਗਨੀਸ਼ੀਅਮ ਐਸਪਰੇਟ। ਉਹਦਾ ਮੇਨ ਕੰਮ ਕੀ ਹੁੰਦਾ? ਤੇਰੇ ਦਿਮਾਗ ਨੂੰ ਸ਼ਾਂਤ ਰੱਖਣਾ। ਦਿਮਾਗ ਸ਼ਾਂਤ ਰਹਿ ਗਿਆ, ਪ੍ਰਾਈਮ ਟੈਸਟ ਦੇ ਨਾਲ ਬਾਡੀ ਨੂੰ ਐਨਰਜੀ ਮਿਲ ਗਈ, ਫੇਰ ਥੋੜੀ ਤੂੰ ਖਾਏਗਾ। ਜੇ ਫੇਰ ਵੀ ਖਾਏਗਾ, ਫੇਰ ਤੇਰਾ ਕੋਈ ਹੱਲ ਨਹੀਂ ਮਿੱਠਾ।
ਹਾਂਜੀ ਵੀਰੇ, ਦੇਖ ਲਈ ਇਹਦੀ ਵੀਡੀਓ। ਹੁਣ ਇਹਦੀ ਵੀਡੀਓ ਜਦ ਤੁਸੀਂ ਸਾਰਿਆਂ ਨੇ ਸਾਰੀ ਸੁਣੀ ਆ, ਥੋੜੀ ਮੈਂ ਤੇਜ਼ ਕਰਕੇ ਸੁਣਾਈ ਆ ਤੁਹਾਨੂੰ ਸਪੀਡ। ਇਹਨੇ ਸਿਰਫ ਐਡਵਰਟਾਈਜ਼ਮੈਂਟ ਕਰ ਰਿਹਾ ਕਿਹਦੀ? ਪ੍ਰਾਈਮ ਟੈਸਟਾ ਬੂਸਟਰ ਕੈਪਸੂਲਸ ਦੀ, ਠੀਕ ਆ ਕਿ ਨਹੀਂ? ਜਿਹੜੇ ਵੀ ਉਹ ਟੈਬਸ ਨੇ ਕੀ ਕੈਪਸੂਲ ਨੇ ਤੇ ZMA capsule ਨੇ ਜਿਹੜੇ ਜ਼ਿੰਕ ਮੈਗਨੀਸ਼ੀਅਮ ਦੇ, ਠੀਕ ਆ ਨਾ? ਸਿਰਫ ਉਹਨਾਂ ਦੀ ਐਡਵਰਟਾਈਜ਼ਮੈਂਟ ਕਰ ਰਿਹਾ ਯਾਰ। ਕਾਹਤੇ ਤੂੰ ਐਵੇਂ ਨਾ ਯਾਰ ਇਹ ਜਿਹੇ ਦੇ ਲੜ ਲੱਗਿਆ ਕਰੋ। ਪਤਾ ਕੀ ਚੱਕਰ ਆ? ਹਾਂ, ਇਹ ਗੱਲ ਜ਼ਰੂਰ ਆ, ਜਦੋਂ 14 15 ਦਿਨ ਲੰਘ ਜਾਂਦੇ ਨੇ, ਜ਼ਰੂਰ ਥੋੜਾ ਜੀ ਕਰਦਾ ਗਾ ਨਾ ਵੀ ਅੱਜ ਥੋੜਾ ਜਿਹਾ ਕਰ ਲਈਏ, ਵੀ ਹੁਣ ਤਾਂ ਮੈਂ ਛੱਡੇ ਦਿੱਤਾ। ਉਹ ਗੱਲ ਸੱਚ ਆ ਤੇਰੀ, ਜਿਹੜੀ ਗੱਲ ਸੱਚ ਆਪਾਂ ਸੱਚ ਕਹਿੰਦੇ ਆ, ਬਟ ਐਵੇਂ ਆਹ ਗੱਲਾਂ 'ਚ ਨਾ ਪਾਓ। ਜਿਹੜੇ ਮੇਰੇ ਵੀਰ ਪ੍ਰੋਪਰ ਖਾਂਦੇ ਨੇ, ਉਹ ਵਧੀਆ ਆਪਦਾ ਟ੍ਰੀਟਮੈਂਟ ਲਓ ਵਧੀਆ ਡਾਕਟਰ ਤੋਂ, ਐਵੇਂ ਇਹੋ ਜਿਹੀਆਂ ਗੱਲਾਂ 'ਚ ਨਾ ਆਓ ਯਾਰ, ਠੀਕ ਆ ਕਿ ਨਹੀਂ? ਇਹ ਮੇਰੇ ਵੀਰ ਹੋਣੀ ਤਾਂ ਥੋੜ੍ਹਾ ਜਿਹਾ ਪ੍ਰਭਾਵਿਤ ਕਰਕੇ ਵੀ ਅਸੀਂ ਵੀ ਤੁਹਾਡੇ ਵਰਗੇ ਆ, ਜਸਟ ਐਡਵਰਟਾਈਜ਼ਮੈਂਟ ਲਈ ਆਉਂਦੇ ਨੇ। ਸੋ ਇਹ ਜਿਹੀਆਂ ਗੱਲਾਂ 'ਚ ਪੈਣ ਦੀ ਲੋੜ ਨਹੀਂ ਹੈਗੀ ਵੀਰੇ। ਇਹਨੇ ਆ ਆਪਦੇ ਕੈਪਸੂਲ ਦੀ ਐਡਵਰਟਾਈਜ਼ਮੈਂਟ ਕਰਨੀ ਸੀ ਤਾਂ ਕਿ ਅਗਲਾ ਕਹੇ ਵੀ ਯਾਰ ਪ੍ਰਾਈਮ ਟੈਸਟ ਆ ਬੂਸਟਰ ਕਰਦੇ ਆ, ਕਿਆ ਬਾਤ ਆ ਵੀ ਆਇਆ ਉਹ ਆ, ਠੀਕ ਹੈ ਕਿ ਨਹੀਂ? ਹੋ ਸਕਦਾ ਉਹ ਕਿਸੇ ਨੂੰ ਫਿੱਟ ਬਹਿੰਦੇ ਹੋਣ, ਬਟ ਆਪਣੀ ਤਾਂ ਇਹੀ ਸਲਾਹ ਵੀ ਇਹ ਜਿਹਾ ਤੋਂ ਬਚੋ ਯਾਰ ਤੇ ਆਪਦਾ ਪ੍ਰੋਪਰ ਟ੍ਰੀਟਮੈਂਟ ਲਓ। ਧੰਨਵਾਦ ਦੋਸਤੋ।